ਮੰਮੀ, ਮੈਂ ਕੀ ਸੁਣਦੀ ਆ ਵੀ ਸਣੀ ਵੀਰ ਕਹਿਣ ਡਿਆ ਮੇਰੇ ਨਾਲ ਕਿੱਲਾ ਵੱਧ ਪੈਲੀ ਲਵਾ ਦੋ।
ਪੁੱਤ, ਤੂੰ ਤਾਂ ਭੋਲੀ ਆ, ਉਹ ਤਾਂ ਲੈ ਕੇ ਉੱਡ ਵੀ ਗਿਆ, ਉਹਨੂੰ ਤਾਂ ਨੇਰੀ ਆਈ ਆ। ਜੋ ਜਨਾਨੀ ਕਹਿੰਦੀ ਆ ਉਹ ਪੁੱਤ ਕਰੀ ਜਾਂਦਾ।
ਮੰਮੀ ਪਰ ਮੰਮੀ, ਉਹਨੂੰ ਏਦਾਂ ਨਹੀਂ ਕਰਨਾ ਚਾਹੀਦਾ ਪਿੰਦਰ ਵੀਰ ਨਾਲ। ਇਹ ਤਾਂ ਧੱਕਾ ਕਰਨ ਡਿਆ ਵਾ ਆਪਣੀ ਜਨਾਨੀ ਦੇ ਪਿੱਛੇ ਲੱਗ ਕੇ। ਭਰਾ ਵੀ ਕਦੀ ਛੱਡੇ ਜਾਂਦੇ ਆ? ਕੱਲ ਨੂੰ ਉਹ ਕਹੇ ਕਿ ਭਰਾ ਨੂੰ ਛੱਡ ਦੇ ਜਾਂ ਭੈਣ ਨੂੰ, ਤਾਂ ਉਹ ਫਿਰ ਛੱਡ ਦੇਗਾ ਉਹਨੂੰ?
ਪੁੱਤ, ਹੁਣ ਇਹ ਘਰ 'ਚ ਉਹੀ ਹੀ ਹੋਣਾ ਜੋ ਜਨਾਨੀਆਂ ਹੀ ਕਹਿਣਗੀਆਂ। ਮਾਂ ਪਿਓ ਨੂੰ ਤੇ ਆਂਦੇ ਨੇ ਵੀ ਇਹਨਾਂ ਸਾਡਾ ਕੁਛ ਕੀਤਾ ਹੀ ਨਹੀਂ। ਜਦੋਂ ਵਿਆਹ ਹੋ ਜਾਂਦਾ, ਜੋ ਜਨਾਨੀਆਂ ਨੇ ਕਹਿਣਾ ਉਹੀ ਹੋਣ ਡੈ ਪੈਣਾ।
ਪਰ ਮੰਮੀ, ਤੁਸੀਂ ਨਾ ਟੈਨਸ਼ਨ ਲਿਓ ਹੈਗਾ। ਤੇ ਡੈਡੀ ਕਿੱਥੇ? ਡੈਡੀ ਵੀ ਨਾਲ ਚਲ ਗਏ। ਡੈਡੀ ਨੇ ਇੱਕ ਵਾਰੀ ਨੀ ਉਹਨੂੰ ਡੱਕਿਆ ਹੈਗਾ।
ਪੁੱਤ, ਡੈਡੀ ਦੇ ਤੇ ਮਾੜਾ ਜਿਹਾ ਮੂੰਹੋਂ ਨਿਕਲਿਆ ਤੇ ਉਹਨੇ ਮਿੰਟ ਨਹੀਂ ਲਾਇਆ ਹੈਗਾ, ਉਹ ਗੱਲ ਤੈਨੂੰ ਦੱਸਣ ਡਈ, ਤੇ ਡੈਡੀ ਵੀ ਗੁੱਸੇ 'ਚ ਚਲ ਗਿਆ।
ਸੰ ਸਣੀ ਵੀਰ ਨਹੀਂ ਡਿਆ ਇਹ ਕੰਮ ਕਰਨ ਕਰਾਉਣ, ਭਾਬੀ ਸ਼ਰਨ ਡਈ ਆ, ਜੋ ਕੁਝ ਕਰਾਉਂਦੀ ਇਹੋ ਕਰਾਉਂਦੀ ਆ।
ਪੁੱਤ, ਜੇ ਆਪਣਾ ਭਾਂਡਾ ਚੰਗਾ ਹੋਏ ਤਾਂ ਬਗਾਨੀਆਂ ਜੋ ਮਰਜ਼ੀ ਕਹਿਣ। ਇਹ ਤਾਂ ਸੋਚਦਾ ਆਪਣੇ ਮਾਂ ਪਿਓ ਦਾ ਵੀ ਮੇਰਾ ਮਾਂ ਪਿਓ ਭਲਾ ਏਡਾ ਸ਼ਦਾਈ ਹੈ ਜਿਹੜਾ ਸਾਰਾ ਕੁਛ ਉਹਨੂੰ ਪਿੰਦਰ ਤੇ ਹੀ ਲਾ ਦੇਣਗੇ ਤੇ ਇਹਦਾ ਹਿੱਸਾ ਵੀ ਉਹਨੂੰ ਹੀ ਦੇ ਦਾਂਗੇ।
ਮੰਮੀ, ਮੈਂ ਤੇ ਸੋਚ ਸੋਚ ਕੇ ਨਾ ਮੈਨੂੰ ਤਾਂ ਬੜਾ ਹੀ ਹੋਰ ਤਰ੍ਹਾਂ ਹੋਣ ਡਿਆ। ਮੈਂ ਇਹ ਕਹਿਣ ਡਈ ਆ, ਸਣੀ ਸਾਡਾ ਆਪਣਾ ਹੋ ਕੇ ਨਹੀਂ ਬਣਿਆ, ਉਹ ਤੇ ਫਿਰ ਵੀ ਬਗਾਨਾ ਖੂਨ ਹੀ, ਤੇ ਸਣੀ ਦਾ ਹਜੇ ਕੋਈ ਨਿਆਣਾ ਵੀ ਨਹੀਂ ਹੈਗਾ। ਇਹ ਤੇ ਏਦਾਂ ਕਰਨ ਡਿਆ ਵਾ, ਤੇ ਕੱਲ ਨੂੰ ਉਹਦੀ ਜਨਾਨੀ ਆਖੇ ਕਿ ਮੈਂ ਪਿੱਛੋਂ ਲਿਆਉਣਾ ਵਾ, ਤੇ ਉਹਨੂੰ ਅਸੀਂ ਜਾਇਦਾਦ ਦਾਂਗੇ। ਮੈਂ ਤੇ ਇਹ ਸੋਚਣ ਡਈ ਵੀ ਚੱਲ ਜੇ ਇਹਦਾ ਨਾ ਹੋਊਗਾ ਤੇ ਪਿੰਦਰ ਵੀਰ ਦਾ ਲੈ ਲਾਂਗੇ, ਫਿਰ ਵੀ ਇਹਦਾ ਆਪਣਾ ਖੂਨ ਹੋਊਗਾ।
ਪੁੱਤ, ਆਹ ਤਾਂ ਤੂੰ ਗੱਲ ਕਰਕੇ ਤੇ ਮੇਰੀਆਂ ਅੱਖਾਂ ਹੀ ਖੋਲ ਦਿੱਤੀਆਂ। ਇਸ ਚੀਜ਼ ਬਾਰੇ ਤਾਂ ਅਸੀਂ ਸੋਚਿਆ ਹੀ ਨਹੀਂ।
ਪਰ ਮੰਮੀ, ਇਹ ਸੋਚਣਾ ਚਾਹੀਦਾ ਨਾ, ਡੈਡੀ ਇਹ ਗੱਲ ਗਲਤ ਕਰਨ ਡਿਆ ਵਾ। ਮੰਮੀ, ਅਗਲੀ ਨੇ ਨਾ ਅੱਧ ਦੀ ਹੱਕਦਾਰ ਹੋ ਜਾਣਾ ਵਾ, ਉਹਦੇ ਵੱਲੋਂ ਕਿਹੜੀ ਗੱਲ ਆ? ਉਹ ਤੇ ਇਹੋ ਕੁਝ ਚਾਹੁੰਦੀ ਆ ਮੇਰੇ ਹਿਸਾਬ ਨਾਲ, ਤਾਂ ਹੀ ਕਰਾਉਂਦੀ ਆ, ਤੇ ਪਿਛਲਿਆਂ ਦੀ ਸ਼ਹਿ ਵੀ ਇਹੋ ਹੀ ਹੋਣੀ ਆ।
ਮੈਂ ਵੀ ਹੁਣ ਇਹੋ ਗੱਲ ਸੋਚਣ ਡਈ ਆਂ ਵੀ ਇਹ ਜਿਹੜਾ ਕੁਛ ਡਈ ਹੈ ਨਾ ਕਰਨ, ਜ਼ਰੂਰ ਇਹਦੀ ਮਾਂ ਦਾ ਹੱਥ ਹੋਏਗਾ। ਤੇ ਜੇ ਕੱਲ ਨੂੰ ਪੁੱਤ ਇਹਨੇ ਬਗਾਨਾ ਧੀ ਪੁੱਤ ਲੈਣ ਤਾਂ ਸਾਨੂੰ ਉਹ ਚੰਗਾ ਲੱਗਣਾ? ਸਾਨੂੰ ਤਾਂ ਜ਼ਹਿਰ ਵਿਖਾਈ ਦੇਣਾ, ਸਾਨੂੰ ਤੇ ਆਪਣੇ ਚੰਗੇ ਲੱਗਣੇ ਆ ਨਾ।
ਇਹੋ ਤੇ ਮੈਂ ਮੰਮੀ ਕਹਿਣ ਡਈ ਆ, ਨਾਲੇ ਉਹ ਗੱਲ ਨਹੀਂ ਬਣਦੀ ਹੁੰਦੀ ਜਿਹੜਾ ਪਿੱਛੋਂ ਲੈ ਆਉਣਾ ਉਹਨੇ।
ਨਾ ਪੁੱਤ।
ਅਸੀਂ ਲਿਆਉਣੀ ਨਹੀਂ ਦੇਣਾ ਪਹਿਲੀ ਗੱਲ, ਪਰ ਇਹ ਆ ਨਾ, ਜੇ ਸਣੀ ਵੀਰ ਨੇ ਅੱਜ ਨਹੀਂ ਸਾਡੀ ਸੁਣੀ ਤੇ ਕੱਲ ਨੂੰ ਸਾਡੀ ਕਿੱਥੇ ਸੁਣਨੀ ਆ?
ਪੁੱਤ, ਗੱਲ ਤਾਂ ਵਾ ਤੇਰੀ ਠੀਕ। ਤੇਰਾ ਪਿਓ ਆਉਂਦਾ ਨਾ, ਇੱਕ ਵਾਰੀ ਬਿਠਾਲ ਕੇ ਗੱਲ ਕਰਨੀ ਹੈ। ਐਡੀ ਛੇਤੀ ਨਹੀਂ ਹੁੰਦੀ ਵੀ ਉੱਥੇ ਗਏ ਆ ਤੇ ਜਾਂਦਿਆਂ ਹੀ ਇਹਦੇ ਨਾਂ ਲੱਗ ਜਾਣਾ। ਸੌ ਕਾਗਜ਼ੀ ਪੱਤਰੀ ਕੰਮ ਹੁੰਦੇ ਆ। ਤੇ ਕੋਈ ਨੀ, ਮੈਂ ਸਮਝਾਵਾਂਗੀ ਵੀ ਇਹ ਨਾ ਸਾਡੇ ਹੱਥ ਹੀ ਵਢਾ ਕੇ ਤੇ ਸਾਨੂੰ ਸੁੱਟ ਛੱਡਣ।
ਚਲੋ ਮੰਮੀ, ਠੀਕ ਆ। ਤੇ ਨਾਲੇ ਮੈਂ ਇਹ ਵੀ ਆਂਦੀ ਜੇ ਵੀ ਹਿੱਸਾ ਕੁਝ ਆਪਣੇ ਨਾਮ ਹੀ ਰੱਖਿਓ, ਇਹ ਨਾ ਹੋਏ ਦੋਵਾਂ ਮੁੰਡਿਆਂ ਦੇ ਨਾਂ ਕਰ ਦੋ ਤੇ ਤੁਹਾਡੇ ਕੁਝ ਵੀ ਨਾ ਹੋਏ। ਕੱਲ ਨੂੰ ਇਹਨਾਂ ਸਾਹਮਣਾ ਹੈ ਨਹੀਂ ਜੇ ਜਿਹੜੇ ਹੁਣ ਹੀ ਏਦਾਂ ਕਰਨ ਦੇ ਆ।
ਨਹੀਂ ਪੁੱਤ, ਇਹਨੇ ਕਿੱਥੇ ਸਾਂਭਣਾ ਜਿਹਨੂੰ ਹੁਣ ਨੀ ਸਾਡੀ ਪੀੜ ਹੈਗੀ ਮਾਸਾ।
ਮੰਮੀ, ਤੁਸੀਂ ਟੈਨਸ਼ਨ ਨਾ ਲਓ, ਡੈਡੀ ਆਉਂਦੇ ਨਾ ਤੇ ਕਰਨੀ ਆ ਗੱਲ।
ਹਾਏ ਹਾਏ, ਜੋਤੀ ਨੇ ਕੀ ਆਖਿਆ?
ਮੰਮੀ ਵੇਖ ਲਾ, ਜਾਣ ਕੇ ਭਾਬੀ ਸਾਡੇ ਅੱਗੋਂ ਲੰਘੀ ਆ ਜੁੱਤੀ ਨੂੰ ਵਿਖਾ ਕੇ। ਹਜੇ ਪੈਲੀ ਇਹਦੇ ਨਾਮ ਨਹੀਂ ਲੱਗੀ ਤੇ ਨਾਂ ਲੱਗ ਗਈ, ਤੇ ਫੇਰ ਸਾਡਾ ਕੀ ਬਣਨਾ ਵਾ? ਇਹਨੇ ਸਾਨੂੰ ਕੱਖ ਸਮਝਣਾ ਹੈਗਾ ਵਾ?
ਚੱਲ ਪੁੱਤ, ਆਉਂਦਾ ਤੇਰਾ ਪਿਓ ਤੇ ਕੋਈ ਨੀ, ਇਹਦਾ ਇਲਾਜ ਕਰ ਲੈਨੇ ਆ। ਐਡਾ ਤੇ ਹੈ ਹੀ ਨਹੀਂ ਆ ਵੀ ਜਾਂਦੇ ਸਾਡੇ ਸਾਰੇ ਕੰਮ ਹੋ ਜਾਣੇ ਆ, ਕੋਈ ਗੱਲ ਨਹੀਂ।
ਮੈਂ ਭਾਬੀ ਸ਼ਰਨ ਨੂੰ ਪੁੱਛਿਆ ਨਾ ਵੀ ਸਾਡੇ ਲਾਗੋਂ ਕਿਉਂ ਏਦਾਂ ਲੰਘੀ ਆ, ਇਹਦੀ ਜੁੱਤੀ ਨੂੰ ਇੱਥੇ ਕੁਝ ਲੱਗਣਾ ਸੀ?
ਚੁੱਪ ਕਰ ਜਾ, ਟਾਈਮ ਲੰਘਣ ਦੇਈਦਾ ਹੁੰਦਾ। ਕਰਦੀ ਹੈ ਨਾ ਜੋ ਤਾਂ ਕਰਨ ਦੇ।
ਜਾਣ ਜਾਣ ਕੇ ਕਰਨ ਡਈ ਆ। ਅੱਜ ਨੀ, ਮੈਂ ਤਿੰਨ ਚਾਰ ਦਿਨ ਹੋ ਗਏ ਆ, ਕਦੀ ਉਧਰ ਨੂੰ ਲੰਘਦੀ, ਕਦੀ ਉਧਰੋਂ ਲੰਘਦੀ ਆ ਤੇ ਮੂੰਹ ਜਿਹਾ ਬਣਾ ਕੇ ਜਾਂਦੀ। ਮੈਨੂੰ ਕੀ ਦੇਖਦਾ ਨੀ ਆ? ਮੈਂ ਨੀ ਚਲ ਇਹਨੂੰ ਕੀ ਕਹਿਣਾ ਵਾ।
ਚੁੱਪ ਚੁੱਪ ਚ ਭਲਾ।
ਵੇਖਾਂ ਕਿੱਦਾਂ ਸਲਾਹਾਂ ਕਰਨ ਡਈਆਂ, ਲੱਗ ਗਈ ਹੋਣੀ ਆ ਪ੍ਰਿੰਸ ਵੀ ਡਏ ਆ ਪੈਲੀ ਨਾ ਕਰਾਉਣ। ਕੋਈ ਗੱਲ ਨਹੀਂ, ਜਿੱਦਾਂ ਮੈਂ ਤਿਲ ਤਿਲ ਮਰਨ ਡਈ ਹਾਂ ਨਾ, ਤੁਸੀਂ ਵੀ ਹੁਣ ਇਦਾਂ ਹੀ ਮਰੋਗੀਆਂ। ਸੜੋ ਹੁਣ ਬੈਠੀ।
ਹਾਏ ਹਾਏ, ਐਡੀ ਜਿੱਲੀ ਆ ਨਾ ਕਿਤੇ ਵੀ ਗੱਲ ਹੀ ਨਹੀਂ ਕਰਨ ਵਾਲੀ। ਕਿੰਨੇ ਚਿਰ ਦੀ ਕਿਹਾ ਮੈਨੂੰ ਰੋਟੀ ਦੇ ਜਾ, ਮੇਰੇ ਜੀਅ ਨੂੰ ਕੁਛ ਹੋਣ ਡਿਆ, ਮੈਂ ਦਵਾਈ ਖਾਣੀ ਆ, ਪਰ ਨਾ ਉੱਥੇ ਹੱਥ ਕਸੋਰੀ ਜਾਂਦੀ ਰਸੋਈ ਵਿੱਚ। ਕੰਮ ਤੇ ਕਿਤੇ ਮੁੱਕਦਾ ਨਹੀਂ ਇਹਦੇ ਹੱਥਾਂ ਵਿੱਚੋਂ। ਉੱਠ ਕੇ ਮੈਂ ਹੀ ਰੋਟੀ ਪਾਣੀ ਬਣਾ ਲਾਂ ਸਵੇਰੇ ਸਵੇਰੇ ਤੇ ਕੰਮ ਮੁੱਕ ਜਾਂਦਾ ਵਾ। ਹੁਣ ਨਹੀਂ ਮੇਰੇ ਕੋਲ ਉੱਠਿਆ ਜਾਂਦਾ ਤੇ ਮੈਂ ਕੀ ਕਰਾਂ, ਮੈਂ ਫਾਹ ਲੈ ਲਾਂ। ਆ ਗਈ ਆ?
ਆ ਲਓ ਮੰਮੀ ਰੋਟੀ।
ਬੜੀ ਛੇਤੀ ਲੈ ਆਈ ਰੋਟੀ ਹੈ।
ਟਾਈਮ ਮੰਮੀ ਲੱਗ ਹੀ ਜਾਂਦਾ ਹੁਣ। ਮੈਂ
ਜਿੱਲੀ ਗਏ ਥਾਂ ਦੀ, ਤੈਨੂੰ ਕਿੰਨੀ ਵਾਰੀ ਕਿਹਾ ਵਾ ਕਿ ਛੇਤੀ ਛੇਤੀ ਹੱਥ ਮਾਰਿਆ ਕਰ,
ਚੰਗਾ ਮੰਮੀ, ਤੁਹਾਨੂੰ ਹੋਰ ਕੋਈ ਕੰਮ ਹੀ ਨਹੀਂ ਬੋਲਣ ਤੋਂ ਇਲਾਵਾ।
ਪਰ ਪਤਾ ਹੀ ਨਹੀਂਗਾ।
ਪਾਣੀ ਲਿਆ ਦਿੰਨੀ ਮੈਂ, ਤੁਸੀਂ ਖਾ ਲਓ।
ਬੋਲਣ ਤੋਂ ਇਲਾਵਾ ਮੇਰੇ ਜੀ ਨੂੰ ਕੁਛ ਹੋਣ ਡਿਆ ਵਾ।
ਹਾਂ,
ਹਾਏ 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 ਹਾਏ, ਉੱਠ ਲੈ ਤੂੰ, ਨਿਕਲ ਜਾ ਲੈ ਕੇ ਰੋਟੀ ਇੱਥੋਂ।
ਕੀ ਹੋ ਗਿਆ ਮੰਮੀ?
ਤੇਰਾ ਬਹਿ ਜੇ ਬੇੜਾ ਤੇਰਾ ਇਹੋ ਜਿਹੀ ਦਾ ਤੇਰਾ। ਹਾਂਜੀ, ਮੇਰਾ ਮੂੰਹ ਸਾੜਤਾ ਹੀ ਹੋਣੀ ਏ। ਜਾਂ ਪਾਣੀ ਦਾ ਘੁੱਟ ਲਿਆ ਭੱਜ ਕੇ।
ਲੈ ਉੱਤੋਂ ਤੁਹਾਨੂੰ ਕਾਹਲੀ ਪਈ ਵੀ ਰੋਟੀ ਲਿਆ ਦੇ, ਰੋਟੀ ਲਿਆ ਦੇ, ਤੇ ਹੁਣ ਮੂੰਹ ਸੜ ਗਿਆ ਗਰਮ।
ਇੰਨੀਆਂ ਮਿਰਚਾਂ, ਇੰਨੀਆਂ ਮਿਰਚਾਂ, ਤੇਰਾ ਇਰਾਦਾ ਵੀ ਛੇਤੀ ਰੜ ਜੇ ਤਾਂ ਮਿਰਚਾਂ ਪਾਈਆਂ ਈ ਇੰਨੀਆਂ।
ਮੰਮੀ ਮੈਂ ਦੋ ਮਿਰਚਾਂ ਪਾਈਆਂ ਬਸ, ਉਹ ਵੀ ਉਹ ਘਰ ਦੀਆਂ ਹੀ ਆਪਣੀਆਂ ਮਿਰਚਾਂ, ਤੇ ਉਹੀ ਸਿਰਫ ਦੋ ਹੀ ਪਾਈਆਂ ਮੈਂ।
ਜੋ ਹੀ ਪਾਈਆਂ ਵਾ ਨੇ, ਸ਼ਰਮ ਨਹੀਂ ਆਉਂਦੀ ਤੈਨੂੰ? ਹੈ ਕਿੱਦਾਂ ਕੌੜੀ ਕੀਤੀ ਆ ਸਬਜੀ। ਜਦੋਂ ਤੈਨੂੰ ਮੈਂ ਕਿਹਾ ਸੀਗਾ ਵੀ ਮੈਂ ਲੂਣ ਵੀ ਪਾਤਾ ਵਾ, ਮਿਰਚਾਂ ਵੀ ਪਾਤੀਆਂ, ਹੁਣ ਪਾਈ ਨਾ। ਤੇਰੇ ਕੰਨ ਵਾ ਕਿੱਥੇ ਵੇ ਹੁੰਦੇ ਤੂੰ?
ਤੇ ਮੰਮੀ ਮੈਨੂੰ ਸੁਪਨਾ ਥੋੜੀ ਆਉਣਾ ਸੀ, ਮੈਨੂੰ ਦੱਸ ਦੇਣਾ ਸੀ ਨਾ ਤੁਸੀਂ ਮਿਰਚਾਂ ਪਾਈਆਂ ਵਾ।
ਜ਼ਬਾਨ ਵੇਖ ਲੈ ਕਿੱਦਾਂ ਚੱਲਦੀ ਆ ਤੇਰੀ, ਤੇ ਕੰਮ ਕਰਨ ਲੱਗੀ ਨੂੰ ਮੌਤ ਪੈ ਜਾਂਦੀ ਆ। ਐਵੇਂ ਨੀ ਮੁੰਡਾ ਕਹਿੰਦਾ ਕਿ ਜਿੱਲੀ ਕਿਸ ਥਾਂ ਦੀ, ਤੂੰ ਹੈ ਹੀ ਜਿੱਲੀ ਆ, ਤੈਨੂੰ ਅਕਲ ਆ ਹੀ ਨਹੀਂ ਸਕਦੀ।
ਮੰਮੀ ਸਾਰਾ ਕੰਮ ਕਰਾਂ ਤਾਂ ਵੀ ਮੈਂ ਜਿੱਲੀ ਆ। ਕੋਈ ਨਹੀਂ, ਫਿਰ ਮੈਨੂੰ ਜਿੱਲੀ ਰਹਿਣ ਦਿਓ ਤੁਸੀਂ।
ਨਹੀਂ ਕੰਮ ਕਾਹਦਾ, ਕੰਮ ਕਾਹਦਾ ਕੀਤਾ?
ਤੁਸੀਂ ਤਾਂ ਓਦਾਂ ਹੀ ਨੁਕਸ ਬਿੰਨੀਆਂ ਕੱਢਦੇ ਸਬਜ਼ੀ ਨੂੰ।
ਆ ਅੱਗ ਲੱਗਣ ਜੋਗੀ ਸਬਜ਼ੀ ਬਣਾਈ ਆ। ਹੈ ਆ ਪਾ ਕੇ ਵੇਖ ਮੂੰਹ ਦੇ ਵਿੱਚ, ਆ ਲੈ ਫੜ। ਹਾਂ, ਖਾਵੇਂਗੀ ਨਾ ਫੇਰ ਤੈਨੂੰ ਪਤਾ ਲੱਗੂਗਾ ਕਿ ਕੀ ਕਰਤੂਤ ਕੀਤੀ ਆ। ਨਹੀਂ ਇੱਧਰ ਆ, ਇੱਧਰ ਆ, ਤੇਰੇ ਮੂੰਹ ਚ ਪਾਉ, ਇੱਧਰ ਪਾ ਮੂੰਹ ਚ ਪਾ, ਖਾ ਹੁਣ।
ਮੰਮੀ ਉਹ
ਲੱਗਾ ਨਾ ਪਤਾ?
ਹਾਏ ਮੰਮੀ, ਮੰਮੀ ਮਿਰਚ ਬੜੀ ਆ।
ਮੰਮੀ ਮਿਰਚ ਬੜੀ ਓ। ਹੁਣ ਮੰਮੀ ਕੀ ਕਰੇ? ਮੰਮੀ ਦਾ ਥੇ ਕਰਨ ਵਾਸਤੇ ਤੇ ਲੈ ਕੇ ਆਈ ਆ ਰੋਟੀ। ਆ ਨਗਾਵਾਂ ਤੇਰੇ ਸੰਗ ਜਾਣ ਸਾਰੀ, ਸੁੱਟਾਂ ਤੇਰੇ ਅੰਦਰ ਸਾਰੀ ਸਬਜ਼ੀ, ਫੇਰ ਲੱਗੇ ਤੈਨੂੰ ਪਤਾ ਵੀ ਕਿੱਦਾਂ ਮਿਰਚਾਂ ਪਾਈ ਦੀਆਂ ਵਾ।
ਮੈਂ ਮਲਾਈ ਪਾ ਕੇ ਦੇ ਦੇਣੀ ਉਹਨੇ। ਮੰਮੀ, ਮੈਨੂੰ ਕੀ ਪਤਾ ਸੀ।
ਆਹੋ, ਮਲਾਈ ਪਾ ਕੇ ਮੇਰੇ ਸਿਰ 'ਚ ਪਾ ਦੇ, ਸਿਰ 'ਚ, ਹਨਾ? ਆ ਦਫਾ ਕਰ, ਸੁੱਟ ਸਬਜ਼ੀ ਸਾਰੀ, ਨਵੀਂ ਬਣਾ, ਤੈਨੂੰ ਅਕਲ ਆਵੇ ਤੈਨੂੰ।
ਕਾਹਦੀ ਬਣਾਵਾਂ ਹੁਣ ਨਵੀਂ ਮੈਂ?
ਤੇ ਦਾਲ ਬਣਾ ਲਾ ਮਾਸਾ।
ਪਤਾ ਨਹੀਂ, ਮੈਨੂੰ ਸਮਝ ਨਹੀਂ ਆਉਂਦੀ।
ਸੜ ਗਈ ਕਿਸਮਤ ਅੰਤਰੀ, ਕਿੱਥੋਂ ਪੱਲੇ ਪੈ ਗਈ ਆ ਕਿਤੇ। ਨਾ ਕੁਛ ਬਣਾਉਣਾ ਆਉਂਦਾ ਵਾ, ਨਾ ਕੁਛ ਕਰਨਾ ਆਉਂਦਾ ਵਾ। ਪਵਾੜਾ ਖਾਨਾ ਰੋਟੀ ਡੀਕਣ ਡਈ ਸੀਗੀ ਵੀ ਰੋਟੀ ਲੈ ਕੇ ਆਵੇ ਤੇ ਦਵਾਈ ਮਾਸਾ ਖਾਵਾਂ। ਕਾਹਦੀ ਜ਼ਿੰਦਗੀ ਅੰਤਰੀ ਕਿਤੇ।
ਹਾਏ ਹਾਏ, ਫਿਰ ਕੀ ਹੋਇਆ ਜੇ ਮਿਰਚਾਂ ਪੈ ਹੀ ਗਈਆਂ? ਕਿੱਦਾਂ ਵੱਢਣ ਪੈ ਗਈ ਮੰਮੀ ਮੈਨੂੰ। ਵੈਸੇ ਮਾਂ ਮਾਂ ਹੀ ਹੁੰਦੀ ਤੇ ਸੱਸ ਸੱਸ ਹੀ ਹੁੰਦੀ ਆ। ਆਪਣੀ ਮਾਂ ਹੁੰਦੀ ਤੇ ਉਹਨੇ ਕਹਿਣਾ, ਚੱਲ ਧੀਏ, ਕੋਈ ਨਹੀਂ, ਗਲਤੀ ਹੋ ਗਈ ਆ, ਕੋਈ ਨਹੀਂ, ਏਦਾਂ ਬਣਾ ਲਾ। ਇਹ ਤੇ ਹੈ ਵੀ ਵੱਢਣ ਜੋਗੇ ਸਾਰੇ ਜਾਣੇ।
ਉੱਤਰ ਜਾ, ਮੈਂ ਮੋਟਰਸਾਈਕਲ ਅੱਗੇ ਲਾਵਾਂ।
ਮੈਂ ਇੱਥੇ ਹੀ ਆ ਜਿਓ ਨਾ, ਤੁਹਾਡੇ ਨਾਲ ਸਲਾਹ ਕਰਨੀ ਸੀ।
ਹੂੰ।
ਇੱਥੇ ਹੀ ਆ ਜਿਓ। ਪਾਣੀ ਲਿਆਵਾਂ?
ਨਹੀਂ, ਪਾਣੀ ਤਾਂ ਪੀ ਆਏ ਆ।
ਹਾਂ, ਕਰ ਲਿਓ ਇੱਧਰ ਨੂੰ। ਜਿੱਧਰ ਗਏ ਸੀ, ਹੋ ਗਿਆ ਕੰਮ?
ਕੰਮ ਹੋ ਤੇ ਜਾਊਗਾ ਜੇ ਸਾਰਾ ਨਹੀਂ ਹੋਇਆ।
ਹਾਂ।
ਹੁਣ ਉਹ ਲਿਖ ਲਿਖਾ ਕਰ ਆਏ ਆ ਸਾਰਾ ਵਸੀਕੇ ਵਾਲੇ ਦੇ।
ਅੱਛਾ।
ਤੇ ਉਹਨੇ ਹੁਣ ਉੱਥੇ ਦਰਜ ਕਰਾ ਦੇਣਾ ਵਾ, ਤੇ ਹੁਣ ਰਜਿਸਟਰੀ ਬਸ ਹੋਣੀ ਆ, ਤੇ ਜਿੱਦਣ ਹੋਊਗੀ ਉਦੋਂ ਚੱਲ ਜਾਂਗੇ।
ਮੈਂ ਕਿਹਾ ਇਹ ਕੰਮ ਇਹ ਕੰਮ ਅਸੀਂ ਕਰ ਤਾਂ ਦੇਣ ਲੱਗੇ ਆ, ਕਿਤੇ ਅਸੀਂ ਆਪਣੇ ਹੱਥ ਤੇ ਨਹੀਂ ਵੱਢ ਲੈਣ ਲੱਗੇ।
ਪੈਲੀ ਲੱਗ ਜੂਗੀ ਇਹਦੇ ਨਾਂ ਤੇ। ਕਿਉਂ?
ਮੈਂ ਕਿਹਾ ਇਹ ਵਹੁਟੀ ਸਾਡੀ ਹੁਣ ਨਹੀਂ ਪਰਵਾਹ ਕਰਦੀ, ਤੇ ਕੱਲ ਨੂੰ ਮੁੜ ਕੇ ਸਾਨੂੰ ਪੁੱਛੇ ਕਵਾਏ ਹੀ ਨਾ, ਅਸੀਂ ਕਿਹੜੇ ਖੂਹ ਖਾਤੇ ਪਾਵਾਂਗੇ?
ਇਹੋ ਜਿਹੀ ਨਹੀਂ ਕੋਈ ਗੱਲ।
ਉਹ ਮੈਂ ਇਹ ਸੋਚਣ ਡਈ ਆ, ਮੇਰੇ ਤਾਂ ਆਪਣੇ ਦਿਮਾਗ ਨੇ ਕੰਮ ਨਹੀਂ ਕੀਤਾ, ਮੈਨੂੰ ਤਾਂ ਕੁੜੀ ਨੇ ਦੱਸਿਆ।
ਹੂੰ।
ਆਂਦੀ ਮੰਮੀ ਇਹਦੇ ਨਾਲ ਪੈਲੀ ਲੱਗ ਗਈ, ਇਹਦੇ ਆਪਣੇ ਘਰ ਬੱਚਾ ਨਹੀਂ ਹੋਇਆ, ਇਹ ਚੁੱਕ ਕੇ ਕਿਤੇ ਲੈ ਆਊਗੀ ਆਪਣੇ ਪੇਕਿਆਂ ਦਾ। ਜੇ ਉਹ ਕੀ ਆ, ਜਾਂ ਕਿਤੇ ਕੱਲ ਨੂੰ ਪਿੰਦਰ ਦਾ ਲੱਲੇ ਜਾਂ ਕੁੜੀ ਦਾ ਲੱਲੇ, ਸਾਨੂੰ ਉਹ ਚੰਗਾ ਲੱਗਣਾ, ਸਾਨੂੰ ਪਿੱਛੇ ਵਾਲਾ ਥੋੜਾ ਚੰਗਾ ਲੱਗਣਾ।
ਮੇਰੀ ਗੱਲ ਸੁਣ, ਐਡਾ ਲੰਮਾ ਨਾ ਸੋਚ। ਘਰ 'ਚ ਲੜਾਈ ਪਈ ਆ, ਮੈਂ ਤਾਂ ਲੜਾਈ ਖਤਮ ਕਰਨ ਡਿਆ। ਨਾਲੇ ਪੈਲੀ ਜਿਹੜੀ ਆ ਨਾ, ਉਹ ਤੇਰੀ ਨੂੰਹ ਦੇ ਨਾਂ ਤੇ ਨਹੀਂ ਲੱਗਣ ਡਈ, ਤੇਰੇ ਮੁੰਡੇ ਦੇ ਨਾਂ ਲੱਗਣ ਡਈ ਆ।
ਤੇ ਮੁੰਡੇ ਨੇ ਵੀ ਉਹੀ ਕਰਨਾ ਜੋ ਨੂੰਹ ਨੇ ਕਹਿਣਾ ਵਾ।
ਤੇ ਫਿਰ ਕੋਈ ਗੱਲ ਨਹੀਂ, ਉਹਦਾ ਹੀ ਹਿੱਸਾ ਹੋਣਾ ਵਾ, ਸਾਡੇ ਵੱਲੋਂ ਸਾਰੀ ਦੇ ਦੇ, ਅਸੀਂ ਕੀ ਕਰ ਸਕਦੇ ਆ ਫਿਰ?
ਸੋਚਣ ਡਈ ਆ, ਸਾਰੀ ਉਮਰ ਅਸੀਂ ਮਰ ਗਏ ਕੰਮ ਕਰ ਕਰਕੇ, ਹੁਣ ਆਣ ਕੇ ਤੇ ਮਾਲਕ ਬਣ ਗਈਆਂ ਨੇ।
ਇਦਾਂ ਹੀ ਆ ਫਿਰ, ਟਾਈਮ ਟਾਈਮ ਨਾਲ ਸਾਰੇ ਬੰਦੇ ਹੀ ਆ ਮਾਲਕ, ਹੁਣ ਕੀ ਕਰਨੀ ਆ ਫਿਰ? ਹੁਣ ਜੇ ਉਹ ਮੈਂ ਉਹਦੀ ਇਹ ਗੱਲ ਨਹੀਂ ਮੰਨਦਾ ਤੇ ਉਹਨਾਂ ਦੇ ਕੰਮ 'ਚ ਵੀ ਅੜਚਣ ਪੈਂਦੀ ਆ, ਮੁੜ ਕੇ ਦੋਵੇਂ ਜਣੇ ਲੜ ਲੜ ਕੇ ਮਰ ਜਾਣਗੇ, ਦੋਵੇਂ ਭਰਾ ਸਿਰ ਪਾੜਨਗੇ ਇੱਕ ਦੂਜੇ ਦੇ, ਫੇਰ ਚੰਗੀ ਰਹੇਗੀ। ਅੱਗੇ ਉੱਥੇ ਤੂੰ ਤੂੰ ਮੈਂ ਮੈਂ ਕਰਨ ਡੇ ਤੇ ਮਹਾਂ ਹਟਾਏ ਉਧਰੋਂ।
ਚੱਲ ਫਿਰ ਜੋ ਹੋਊ ਵੇਖੀ ਜਾਊ, ਜੋ ਸਾਡੇ ਕਰਮਾਂ 'ਚ।
ਹੋਣਾ ਕੀ ਆ, ਕਿੱਲਾ ਉਹਦੇ ਨਾਲ ਲਾਤਾ ਵਾ, ਬਾਕੀ ਅੱਧੋ ਅੱਧੀ ਆ, ਠੀਕ ਆ ਕਿ ਨਹੀਂ? ਇਹਦਾ ਵੀ ਹਿਰਖ ਮੱਠਾ ਹੋ ਜਾਊਗਾ।
ਤੇ ਸਾਡੇ ਗਲੋਂ ਤੇ ਜੱਬ ਲੱਥ ਗਿਆ ਨਾ ਸਾਰਾ।
ਚਲੋ ਵਧੀਆ ਵਾ, ਨਾਲੇ ਉਹਦੀ ਜਨਾਨੀ ਖੁਸ਼ ਹੋ ਗਈ। ਜਨਾਨੀਆਂ ਨੂੰ ਖੁਸ਼ ਕਰਦੇ, ਮਾਂ ਪਿਓ ਨੂੰ ਕੌਣ ਪੁੱਛਦਾ ਹੀ ਹੁਣ।
ਹੁਣ ਗਲਤ ਨਾ ਕਰਨਗੇ, ਹੁਣ ਦੂਜੇ ਬੰਨੇ ਉਹਨਾਂ ਦਾ ਕੋਈ ਕੰਮ ਤੇ ਕਰਨ ਵਾਲੇ ਬਣਾਂਗੇ, ਠੀਕ ਆ ਕਿ ਨਹੀਂ?
ਉਹ ਬੜੀ ਚੰਦਰੀ ਆ, ਉਹਨੇ ਕੋਈ ਨਾ ਕੋਈ ਲੱਤ ਫੇਰ ਡਾਉਣੀ ਓ।
ਨਹੀਂ ਡਾਉਂਦੀ ਲੱਤ, ਤੂੰ ਚਿੰਤਾ ਨਾ ਕਰ, ਕਰ ਆਪਣਾ ਕੰਮ ਕਰ।
ਉਹ ਨਹੀਂ ਹਾਲ, ਐਵੇਂ ਆਂਦੇ ਆ ਧੀਆਂ ਪੁੱਤ ਵਿਆਹੀਏ ਤੇ ਸੌਖੇ ਹੋਈਦਾ, ਸਗੋਂ ਮੈਂ ਸੋਚਦੀ ਆ ਔਖੇ ਹੋ ਜਾਈਦਾ। ਨਿਆਣੇ ਫਿਰ ਆਪਣੀਆਂ ਮਰਜ਼ੀਆਂ ਕਰਨ ਲੱਗ ਪੈਂਦੇ, ਮਾਂ ਪਿਓ ਨੂੰ ਕੋਈ ਪੁੱਛਦਾ ਨਹੀਂ।
ਸਰਨਾ।
ਹਾਂਜੀ, ਆ ਗਏ ਜੀ?
ਆਹੋ, ਆ ਲੈ ਆਧਾਰ ਕਾਰਡ।
ਰੱਖ ਨਹੀਂ, ਪਹਿਲਾਂ ਮੈਨੂੰ ਦੱਸੋ ਵੀ ਬਣਿਆ ਕੀ ਆ ਇੱਥੇ? ਬਹੁ ਇੱਥੇ।
ਬਾਨਾ ਕੀ ਸੀ, ਜੋ ਕਰਨ ਗਈ ਉਹੀ ਕੀਤਾ ਵਾਗੇ।
ਕੀ ਲੱਗੀ ਪੈਲੀ ਨਾ?
ਨਾ ਤੇ ਨਹੀਂ ਹਲੇ ਲੱਗੀ, ਨਾ ਤੇ ਲੱਗ ਜਾਣੇ ਪੰਦਰਾਂ ਕੁ ਦਿਨ, ਉਹ ਜਦੋਂ ਰਜਿਸਟਰੀ ਹੋ ਗਈ ਨਾ ਉਦੋਂ ਲੱਗਣੀ ਆ। ਬਾਕੀ ਉਹਨਾਂ ਨੇ ਤੇ ਆਹੋ ਹੁਣ ਬੈਂਕਾਂ ਦੇ ਕੰਮ ਵਾ, ਇੱਕੋ ਦਮ ਥੋੜੀ ਹੋ ਜਾਂਦਾ ਹੁੰਦਾ ਸਾਰਾ ਕੁਝ।
ਇੰਨੇ ਦੇਣ।
ਉਹਨਾਂ ਨੇ ਬਾਕੀ ਜੋ ਲਿਖਣਾ ਸੀਗਾ, ਜੋ ਬਾਕੀ ਉਹਨਾਂ ਦਾ ਹੁੰਦਾ ਵਾ ਹਿਸਾਬ ਕਿਤਾਬ, ਉਹ ਉਹਨਾਂ ਨੇ ਕਰ ਲਿਆ ਵਾ ਅੱਜ।
ਅੱਛਾ।
ਫਾਈਲ ਫੂਲ ਜੋ ਜੋ ਜਿੱਥੇ ਸਾਈਨ ਸੂਨ ਕਰਾਉਣੇ ਉਹ ਕਰਾ ਲਏ ਆ। ਤੇ ਬਾਕੀ ਪੰਦਰਾਂ ਕੁ ਦਿਨ ਬਾਅਦ ਜਦੋਂ ਰਜਿਸਟਰੀ ਹੋ ਜਾਂਦਾ ਉਦੋਂ ਫਿਰ ਤੁਹਾਨੂੰ ਆਉਣਾ ਪੈਣਾ, ਉਦੋਂ ਚੜ੍ਹਨੀ ਨਾ ਤੇ।
ਠੀਕ ਆ। ਤੇ ਫਿਰ ਉਧਰ ਮੈਨੂੰ ਵੀ ਨਾਲ ਲੈ ਕੇ ਜਾਇਓ।
ਤੂੰ ਹੀ ਕਰਨੇ।
ਤੇ ਦੱਸ ਹਾਂ, ਲੈ ਜਾਇਓ ਹਾਂ ਮੈਨੂੰ ਵੀ, ਮੈਂ ਵੀ ਵੇਖ ਕੇ ਆਉਂਗੀ। ਤੇ ਨਾਲੇ ਮੈਨੂੰ ਆਉਂਦਿਆਂ ਸੂਟ ਸਾੜੀ ਵੀ ਲੈ ਕੇ ਦਿਓ, ਮੈਂ ਵੀ ਸਵਾਉਂਗੀ ਫਿਰ ਕੇ।
ਉਹ ਲਿਆ ਦਾਂਗੇ ਸੂਟ, ਪਹਿਲੇ ਕੰਮ ਤੇ ਹੋ ਲਾਂਦੇ।
ਤੇ ਚੱਲ ਉਹ ਇੰਨਾ ਹੋ ਗਿਆ ਤੇ ਉਹ ਹੁਣ ਲੜ ਜੂਗਾ, ਉਹ ਵੀ ਹੋ ਹੀ ਜਾਣਾ ਵਾ।
ਕੋਈ ਨਹੀਂ, ਉਹ ਤੈਨੂੰ ਮਰਵਾ ਲਿਆਵਾਂਗਾ ਚੱਕਰ ਮੈਂ ਬਾਅਦ ਚ।
ਬਾਅਦ ਚੋਂ ਲੈ ਜਿਓ ਨਾਲ ਗਾ, ਨਾਲੇ ਮੈਂ ਸੂਟ ਲੈ ਆਉਂਗੀ, ਨਾਲੇ ਮੇਰੇ ਪੇਕਿਆਂ ਤੋਂ ਹੋਵਾਂਗੇ, ਡੱਬਾ ਡੁੱਬਾ ਦੇ ਕੇ ਆਵਾਂਗੇ ਉਹਨਾਂ ਨੂੰ।
ਆਹ ਸੂਟ ਲੈ ਆਇਆ ਹੁਣੇ, ਉਹਨਾਂ ਨੇ ਕਹਿਣਾ ਵੀ ਪੈਲੀ ਇਹੋ ਕੰਮ ਨੂੰ ਚਾਹੁੰਦੇ ਸੀ, ਇਹ ਪੈਲੀ ਨਾ ਹੋ ਜੇ।
ਤੇ ਦੱਸ ਹਾਂ, ਉਹ ਨੀ ਗੇ ਲੈਣੇ ਹੈਗੇ।
ਤੇ ਲੈ ਲਾਂਗੇ ਬਾਅਦ ਚ ਲੈ ਲਾਂਗੇ, ਦੋ ਤਿੰਨ ਦਿਨ ਠਹਿਰ ਕੇ ਲੈ ਲਾਂਗੇ। ਪਹਿਲੇ ਵੇਤ ਅੱਗੇ ਡੈਡੀ ਨਾ ਮੇਰੇ ਨਾਲ ਜਾਂਦਿਆਂ ਬੋਲਿਆ ਤੇ ਨਾ ਆਉਂਦਿਆਂ ਬੋਲਿਆ।
ਤੇ ਉਹਨਾਂ ਨੇ ਕਿੱਥੋਂ ਬੋਲਣਾ ਹੁਣ, ਉਹਨਾਂ ਦੇ ਮੂੰਹ ਬੰਦ ਹੋਣੇ ਹੀ ਆ।
ਆਹੋ
ਉਧਰ ਪੱਚੀ ਪੱਚੀ ਲੱਖ ਲਾਉਂਦੇ, ਉਧਰ ਤੇ ਬੜੇ ਕੁੰਦੇ ਆ, ਇੱਧਰ ਇੱਕ ਪੈਲੀ ਨਾਲ ਲਾ ਕੇ ਤੇ ਕੁੰਡੇ ਹੈਗੇ।
ਮੈਂ ਤੈਨੂੰ ਮੈਂ ਤਾਂ ਹੀ ਕਿਹਾ ਨਾ, ਹਲੇ ਆ ਸੂਟਾਂ ਸਾਟਾਂ ਦੇ ਖਹਿੜੇ ਨਾ ਪਈ, ਲੈ ਲਾਂਗੇ ਕੋਈ ਨਹੀਂ, ਪਰ ਪਹਿਲੇ ਸਾਰਾ ਕੰਮ ਹੋ ਲਾਂਦੇ ਫੇਰ।
ਕੋਈ ਗੱਲ ਨਹੀਂ, ਵੇਖ ਲਾਂਗੇ। ਤੇ ਨਾਲੇ ਮੈਂ ਮੰਮੀ ਹੁਣਾਂ ਨੂੰ ਦੱਸਿਆ ਸੀਗਾ, ਫੋਨ ਕੀਤਾ ਸੀ ਮੈਂ।
ਲੈ ਤੈਨੂੰ ਮੈਂ ਕਿਹਾ ਵੀ ਕਿਸੇ ਨਾਲ ਨਾ ਗੱਲ ਕਰੀ, ਤੇਰੇ ਢਿੱਡ 'ਚ ਗੱਲ ਨਹੀਂ ਰਹਿੰਦੀ।
ਤੇ ਤੁਹਾਨੂੰ ਪਤਾ ਤਾਂ ਹੈਗਾ ਨਹੀਂ ਪਚਦੀ ਢਿੱਡ 'ਚ ਗੱਲ, ਹੁਣ ਮੈਂ ਕਿਹਨਾਂ ਕਰਦੀ? ਇੱਥੇ ਤਾਂ ਮੈਂ ਕਿਹਨਾਂ ਗੱਲ ਕਰਨੋਂ ਰਹੀ, ਉਹਨਾਂ ਨੇ ਕਰਨਾ ਹੀ ਫੋਨ ਫਿਰ ਮੈਂ।
ਤੈਨੂੰ ਮੈਂ ਕਹਿਣਾ ਵਾ ਮੈਂ ਜਾਨਾ ਬਾਅਦ ਚ ਵਾਂ, ਤੂੰ ਪਹਿਲੇ ਹੀ ਫੋਨ ਲਾ ਲੈਨੀ।
ਤੇ ਫਿਰ ਕੀ ਹੋਇਆ ਵਾ, ਉਹਨਾਂ ਨੂੰ ਦੱਸਣਾ ਨਹੀਂ ਸੀ ਮੈਂ।
ਚੱਲ ਪੈ ਗਈ ਠੰਡ?
ਪੈ ਗਈ ਆ।
ਹਾਂ।
ਹੁਣ ਕੀ ਕਰਾਂ, ਚਾਹ ਬਣਾਵਾਂ ਕਿ ਰੋਟੀ ਖਾਣੀ ਜੇ?
ਰੋਟੀ ਖਾਣੀ, ਮੈਨੂੰ ਭੁੱਖ ਲੱਗੀ ਆ।
ਚੱਲ ਲਿਆਉਣੀ ਆ ਮੈਂ, ਬਹੁ ਫਿਰ।
ਆਹੋ ਵੀ ਕਿੱਡੀ ਖੁਸ਼ ਵਾ। ਇਹਨੂੰ ਮੈਂ ਕਿਹਾ ਵੀਗਾ ਵੀ ਨਾ ਕਿਸੇ ਨੂੰ ਲਾ ਕੇ ਦੱਸੀ ਫੋਨ, ਪਰ ਵਾਕਈ ਜਨਾਨੀਆਂ ਦੇ ਢਿੱਡ 'ਚ ਗੱਲ ਨਹੀਂ ਭਰਾ ਪਚਦੀ। ਮਿੰਟੋ ਮਿੰਟ ਹੀ ਲਾ ਕੇ ਨਾ ਫੋਨ ਇਹਨਾਂ ਨੇ ਆਪਣੇ ਪਿੰਡ ਦੱਸ ਦੇਣਾ ਹੁੰਦਾ ਸਾਰਾ ਕੁਝ, ਤੇ ਬਾਅਦ ਚ ਭਾਵੇਂ ਕੰਮ ਹੋਇਆ ਹੋਵੇ ਭਾਵੇਂ ਨਾ ਹੋਵੇ, ਇਹਨਾਂ ਨੇ ਦੱਸ ਦੇਣਾ ਵੀ ਹੋ ਗਿਆ।
ਪਤਾ ਨਹੀਂ ਰੋਟੀ ਪਕਾਈ ਹੋਣੀ ਕਿ ਨਹੀਂ ਮੰਮੀ ਹੁਣ। ਮੰਮੀ ਲੈ ਆਓ ਰੋਟੀ, ਮੈਂ ਆ ਗਿਆ ਜੀ।
ਲੱਗਦਾ ਮੁੰਡਾ ਆ ਗਿਆ ਵਾ। ਆ ਗਈ ਪੁੱਤ, ਆ ਗਿਆ ਵਾ।
ਹਾਂਜੀ ਮੰਮੀ, ਲੈ ਦਿਓ ਰੋਟੀ।
ਵੇ ਰੋਟੀ ਤੇ ਮੈਂ ਕੀ ਦੇਣੀ ਆ, ਕੀ ਦੱਸਾਂ ਤੈਨੂੰ ਰੋਟੀ ਦਾ ਮੈਂ। ਹੁਣ ਦਾਲ ਧਰੀ ਆ ਦੁਬਾਰਾ ਫੇਰ।
ਤੇ ਸ-
ਸ਼ਦੈਣ ਨੇ ਨਾ ਮੈਂ ਤੇ ਮਿਰਚਾਂ ਪਾਤੀਆਂ ਸੀ, ਲੂਣ ਵੀ ਪਾਤਾ ਸੀਗਾ, ਦੋਰੇ ਦੋਰੇ ਸਭ ਕੁਝ ਪਾਤਾ ਵਾ। ਮੈਂ ਤੇ ਆਪ ਦਵਾਈ ਖਾਣੀ ਸੀ ਪੁੱਤ, ਤੇ ਰੋਟੀ ਮੰਗੀ ਤੇ ਰੋਟੀ ਨਿਰੀਆਂ ਮਿਰਚਾਂ ਲੈ ਕੇ ਤੇ ਮੇਰੇ ਗਾੜੀ ਰੱਖਤੀਆਂ।
ਹਮ। ਉਹ ਮੰਮੀ ਇਹ ਤੇ ਹੈ ਹੀ ਡੰਗਰ ਵਾ, ਕਿੱਥੋਂ ਮੇਰੇ ਪੱਲੇ ਪੈ ਗਈ ਹੈ। ਇਹਨੂੰ ਕੁਛ ਬਣਾਉਣਾ ਵੀ ਨਹੀਂ ਹੁੰਦਾ, ਉਦੋਂ ਤੇ ਉਦੋਂ ਸਬਜ਼ੀ ਖਰਾਬ ਕਰਕੇ ਰੱਖਤੀ ਹੈ। ਇੰਨੀਆਂ ਮਹਿੰਗੀਆਂ ਸਬਜ਼ੀਆਂ ਤੇ ਖਰਾਬ ਕਰ ਕਰ ਰੱਖੀ ਜਾਂਦੀ ਹੈ।
ਚੱਲ ਮੇਰੀ ਗੱਲ ਸੁਣ, ਹੁਣ ਤੂੰ ਚੁੱਪ ਕਰ ਜਾ, ਤੂੰ ਨਾ ਹੁਣ ਕੁਛ ਕਹਿ, ਮੈਂ ਬਥੇਰੀ ਅਵਾ ਤਵਾ ਕਰਤੀ ਉਹਦੀ, ਐਵੇਂ ਨਾ ਹੁਣ ਰੌਲਾ ਪਾਈ ਜਾਈ।
ਤੇ ਮੈਨੂੰ ਮੰਮੀ ਭੁੱਖ ਲੱਗੀ ਹੈ ਉਤੋਂ, ਤੇ ਹੁਣ ਸਬਜ਼ੀ ਬਣਦਾ ਕਿੰਨਾ ਟਾਈਮ ਲੱਗਣਾ?
ਚੱਲ ਦਾਲ ਵਾ ਮਸਰਾਂ ਦੀ ਛੇਤੀ ਬਣ ਜਾਣੀ ਆ, ਹੁਣ ਹੌਸਲਾ ਕਰ ਲਾ ਥੋੜਾ ਜਿਹਾ। ਕੋਈ ਗੱਲ ਨੀ, ਤੇਰੇ ਕਰਕੇ ਇੱਥੇ ਆਈ ਸਭ ਕੁਛ ਛੱਡ ਕੇ, ਤੂੰ ਨਾ ਬਹੁਤਾ ਉੱਡੜ ਪਿਆ ਕਰ। ਮੇਰੇ ਵਰਗੀ ਤੇ ਕਹਿ ਹੀ ਦਿੰਦੀ, ਗੁੱਸੇ ਹੋ ਵੀ ਲਵੇ ਤੇ ਕੋਈ ਗੱਲ ਨੀ, ਜਦੋਂ ਤੂੰ ਗੁੱਸੇ ਹੁੰਨਾ ਵਾ ਨਾ ਫੇਰ ਨੀ ਉਹਦੇ ਕੋਲ ਚੱਲਿਆ ਜਾਂਦਾ।
ਤੇ ਅਸੀਂ ਗਲਤੀ ਤੋਂ ਕਹਿੰਦੇ ਆ, ਅਸੀਂ ਕਿਹੜਾ ਉਦਾਂ ਨੂੰ ਕੁਛ ਕਹਿੰਦੇ ਆ।
ਵੇ ਨਹੀਂ ਕਹੀਦਾ ਹੁੰਦਾ, ਮੈਂ ਹੈਗੀ ਆ ਨਾ ਕਹਿਣ ਵਾਸਤੇ, ਤੂੰ ਨਾ ਕੁਛ ਕਿਹਾ ਕਰ ਉਹਨੂੰ, ਫਿਰ ਮਨ ਟੁੱਟ ਜਾਂਦਾ ਉਹਦਾ। ਨਾਲੇ ਮੈਂ ਬਥੇਰੀ ਬੇਇੱਜ਼ਤੀ ਕਰਤੀ ਆ, ਆਂਦੀ ਮੰਮੀ ਮੈਨੂੰ ਸੁਣਿਆ ਹੀ ਨਹੀਂ। ਫਿਰ ਮੈਂ ਬਥੇਰੀਆਂ ਸੁਣਾਈਆਂ ਜਿੰਨੀਆਂ ਮੇਰੇ ਕੋਲ ਸੁਣਾਈਆਂ ਗਈਆਂ ਵਾ। ਅਜੇ ਮੈਂ ਵੀ ਦਵਾਈ ਖਾਣੀ ਓ, ਰੋਟੀ ਖਾਊਂਗੀ ਤੇ ਦਵਾਈ ਖਾਊਂਗੀ, ਫੇਰ ਹੀ ਮਰੂੰਗੀ ਮੈਂ। ਕੀ ਕਰਾਂ ਮੈਂ, ਮੈਨੂੰ ਤੇ ਆਪ ਕੋ ਸਮਝ ਨਹੀਂ ਗੱਲ ਲੱਗਦਾ।
ਚੱਲ ਮੰਮੀ ਜੇ ਤੂੰ ਬੇਇੱਜ਼ਤੀ ਕਰਤੀ ਆ ਨਾ ਤੇ ਮੈਂ ਨਹੀਂ ਬੋਲਦਾ ਹੁਣ। ਚੱਲ ਉਹਨੂੰ ਕਹੋ ਜਾ ਕੇ ਵੀ ਛੇਤੀ ਬਣਾਏ ਦਾਲ ਹੁਣ।
ਆਹ ਚੱਲ ਚੁੱਪ ਕਰਕੇ ਬੈਠਾ ਰਹੀਂ, ਤੂੰ ਵੀ ਕੁਛ ਨਾ ਹੁਣ।
ਨਹੀਂ ਮੈਂ ਨਹੀਂ ਉਹਨੂੰ ਕੁਛ ਕਹਿਣਾ।
ਚੱਲ ਮੈਂ ਕਹਿੰਨੀ ਆ।
ਪਤਾ ਨਹੀਂ ਇਹ ਕੀ ਸੋਚਦੀ ਰਹਿੰਦੀ ਆ, ਕੰਮ ਵੱਲ ਤੇ ਇਹਦਾ ਧਿਆਨ ਹੀ ਨਹੀਂ ਆ। ਪਤਾ ਨਹੀਂ ਕੀ ਦਿਮਾਗ 'ਚ ਇਹਦੇ ਚੱਲਦਾ ਰਹਿੰਦਾ ਵਾ। ਰੋਜ਼ ਸਬਜ਼ੀਆਂ ਖਰਾਬ ਕਰ ਕਰ ਸੁੱਟੀ ਜਾਂਦੀ ਹੈ।
ਲੈ ਆ ਲੈ ਆ।
ਆ ਲਓ ਚਾਹ ਪੀ ਲਓ।
ਤੂੰ ਨੀ ਪੀਣੀ?
ਮੇਰਾ ਦਿਲ ਜਿਹਾ ਨਹੀਂ ਕਰਨ ਦਿਆ ਪੀਣ ਨੂੰ।
ਤੇ ਤਿਆਰ ਨਹੀਂ ਹੋਈ, ਜਾਣਾ ਨਹੀਂ ਉਹ? ਟਾਈਮ ਵੇਖ ਕਿੰਨਾ ਹੋ ਗਿਆ।
ਅੱਜ ਪਿੰਦਰ ਕਿੱਥੇ ਜਾਣਾ ਤੁਸੀਂ, ਕਿੱਥੇ ਰਹਿੰਦੇ ਹੋ? ਅੱਜ ਤੇ ਐਤਵਾਰ ਵਾ।
ਲੈ ਵਾਕਈ ਓਏ, ਮੈਨੂੰ ਪਤਾ ਹੀ ਨਹੀਂ ਤੇ ਮੈਂ ਤਿਆਰ ਹੋਇਆ ਵੀ ਇਹਨੂੰ ਛੱਡ ਕੇ ਆਉਣਾ ਵਾ, ਟਾਈਮ ਨਾਲ ਨਹਾ ਧੋ ਲਿਆ।
ਮੈਂ ਵੀ ਸੋਚਾਂ ਵੀ ਪਤਾ ਨਹੀਂ ਕਿਹੜੀ ਗੱਲੋਂ ਤਿਆਰ ਹੋਣ ਦੇ ਨੇ ਇੰਨਾ, ਮੈਨੂੰ ਲੱਗਾ ਤੁਸੀਂ ਕਿਤੇ ਜਾਣਾ ਵਾ।
ਜਾਣਾ ਮੈਂ ਕਿੱਥੇ, ਜੇ ਜਾਣਾ ਹੁੰਦਾ ਤੈਨੂੰ ਦੱਸਣਾ ਨਹੀਂ।
ਮੈਂ ਕਿਹਾ ਸ਼ਾਇਦ ਉਦਾਂ ਹੀ ਦੇਣੇ ਤਿਆਰ ਹੋਣ।
ਚੱਲ ਕੋਈ ਗੱਲ ਨਹੀਂ, ਫਿਰ ਕਰਨੇ ਆ ਚੀਜ਼।
ਤੇ ਪਿੰਦਰ ਤੁਸੀਂ ਭਾਜੀ ਨੂੰ ਕਵਾਇਆ ਨਹੀਂ ਹੈ?
ਸਨੀ ਨੂੰ?
ਹਾਂ।
ਨਵਦੀਪ, ਜਦੋਂ ਅਗਲਾ ਨਹੀਂ ਕਵਾਉਂਦਾ ਤੇ ਕੀ ਲੋੜ ਹੈ?
ਫਿਰ ਵੀ ਤੁਹਾਡਾ ਵੱਡਾ ਭਰਾ ਵਾ ਤੇ ਕੋਈ ਗੱਲ ਨਹੀਂ, ਗੱਲਾਂ ਬਾਤਾਂ ਹੋ ਹੀ ਜਾਂਦੀਆਂ ਨੇ ਘਰਾਂ ਦੇ ਵਿੱਚ, ਤੇ ਤੁਸੀਂ ਸਗੋਂ ਗੱਲ ਕਰਨੀ ਸੀ।
ਵੱਡਾ ਭਰਾ ਹੈ, ਪਰ ਉਹਨੇ ਵੱਡਿਆਂ ਵਾਲੇ ਕੰਮ ਨੀ ਨਾ ਕੀਤੇ, ਵੇਖ ਲੈ।
ਹੁਣ ਤੂੰ ਇੱਧਰ ਫੇਰ ਜੇ ਭਰਾ ਹੁੰਦਾ ਤੇ ਪੈਲੀ ਲਵਾ ਕੇ ਜਾਂਦਾ ਵੀ ਫੇਰ ਇਹਨਾਂ ਦਾ ਕੰਮ ਹੋਣ ਦੇਣਾ ਵਾ।
ਆਹੋ, ਇਹ ਤੇ ਓਦਾਂ ਗੱਲ ਹੈ।
ਵੇਖ ਲੈ ਕਿੰਨੀਆਂ ਜਿੱਦਾਂ ਕਰਦੇ ਨੇ।
ਇਹ ਤੇ ਆਪੋ ਆਪਣੀ ਸੋਚ ਆ ਨਾ ਬੰਦੇ ਦੀ।
ਹੁਣ ਮੰਨ ਲਾ ਜੇ ਆਪਾਂ ਜਾਂਦੇ ਆ ਤੇ ਇਹਨੂੰ ਖੜਨਾ ਹੀ ਆਪਾਂ ਸਭ ਤੋਂ ਪਹਿਲਾਂ ਇਹਦਾ ਹੀ ਸੋਚਣਾ ਵੀ ਇਹਨੂੰ ਹੀ ਸੱਦੀਏ ਉੱਥੇ।
ਪਰ ਉਹਨਾਂ ਨੂੰ ਇਹ ਹੀ ਕਿ ਇਹਨਾਂ ਨੇ ਸਾਡਾ ਕੁਝ ਸੋਚਣਾ ਹੀ ਨਹੀਂ ਹੈਗਾ, ਪਹਿਲਾਂ ਹੀ ਘਰ ਵਿੱਚ ਲੜਾਈਆਂ ਪਾ ਕੇ ਤੇ ਬਹਿ ਜਾਂਦੇ ਨੇ।
ਤੇ ਉਹ ਆਪਣਾ ਹੀ ਸਕੀਮਾਂ ਉਹ ਆਪਣੀਆਂ ਸਕੀਮਾਂ ਲਾ ਕੇ ਬਹਿ ਗਿਆ। ਭਾਬੀ ਦੇ ਮਗਰ ਝੱਟ ਲੱਗ ਗਿਆ। ਵੇਖ ਲੈ, ਇਹ ਨਹੀਂ ਵੇਖਿਆ ਵੀ ਮੇਰੇ ਮਾਂ ਪਿਓ ਆ, ਮੈਂ ਉਹਨਾਂ ਦਾ ਸੋਚਾਂ ਕੁਝ। ਜਦੋਂ ਨਾਂ ਲਵਾ ਕੇ ਆਇਆ ਹੋਏਗਾ ਪੈਲੀ ਤੇ ਡੈਡੀ ਦੇ ਮਨ 'ਚ ਕੀ ਫੀਲ ਹੁੰਦਾ ਹੋਏਗਾ?
ਆਹੋ, ਇਹ ਤੇ ਗੱਲ ਤੁਹਾਡੀ ਏਦਾਂ ਸਹੀ ਆ।
ਆਖਰਕਾਰ ਤੇ ਮੁੜ ਕੇ ਰਹਿਣੀ ਤੇ ਸਾਡੀ ਹੀ ਨਾ, ਤੇ ਕਿੱਡੀ ਕੁ ਆਖਰਾ ਚੱਲੀ ਸੀ ਭਲਾ।
ਪਰ ਤੁਸੀਂ ਫਿਰ ਵੀ ਇੱਕ ਵਾਰੀ ਗੱਲ ਤੇ ਕਰਕੇ ਵੇਖਣੀ ਸੀ ਕਿ ਤੈਨੂੰ ਐਡੀ ਬੇਇਤਬਾਰੀ ਹੀ ਸਾਡੇ ਤੇ ਵੀ ਜਿਹੜਾ ਤੂੰ ਕਿੱਲਾ ਲਵਾ ਕੇ ਤੇ ਫੇਰ ਹੀ ਖੁਸ਼ ਹੋਇਆ ਵਾ।
ਨਵਦੀਪ, ਮੇਰਾ ਨਹੀਂ ਜੀ ਕਰਦਾ ਕਮਾਉਣ ਨੂੰ।
ਪਿੰਦਰ, ਫਿਰ ਏਦਾਂ ਤੁਸੀਂ ਵੀ ਨਾ ਕਵਾਓਗੇ ਤੇ ਭਾਜੀ ਵੀ ਨਾ ਤੁਹਾਨੂੰ ਕਵਾਉਣਗੇ ਤੇ ਇੱਕੋ ਘਰ 'ਚ ਰਹਿਣਾ ਵਾ ਤੇ ਏਦਾਂ ਚੰਗੇ ਥੋੜੀ ਲੱਗੀਦਾ ਵਾ। ਤੁਸੀਂ ਵੀ ਮੂੰਹ ਵੱਟ ਕੇ ਤੁਰੇ ਫਿਰੋਗੇ, ਉਹ ਵੀ ਏਦਾਂ ਹੀ ਤੁਰੇ ਫਿਰਨ। ਇੱਕ ਦੂਜੇ ਨਾਲ ਗੱਲਬਾਤ ਤੇ ਕਰੋ।
ਗੱਲ ਤੇ ਤੇਰੀ ਬਿਲਕੁਲ ਸਹੀ ਏ, ਪਰ ਫਾਇਦਾ ਹੈ ਨਹੀਂ ਨਾ ਕੋਈ। ਉਹ ਨੀ ਨਾ ਸਮਝਦੇ ਹੈਗੇ। ਉਹਨਾਂ ਦੇ ਉਹਨਾਂ ਦੇ ਤੂੰ ਚਾਲ ਚੱਲਣ ਵੇਖੀ ਕਿੱਦਾਂ ਦੇ ਨੇ ਹੁਣ।
ਪਰ ਪਤਾ ਨਹੀਂ ਉਹਨਾਂ ਦਾ ਦਿਮਾਗ ਪਤਾ ਨਹੀਂ ਕਿਉਂ ਨਹੀਂ ਕੰਮ ਕਰਦਾ ਹੈਗਾ। ਬੰਦਾ ਸੋਚ ਸਮਝ ਕੇ, ਜਦੋਂ ਸਾਰੇ ਇਕੱਠੇ ਇੱਕ ਘਰ 'ਚ ਰਹਿੰਦੇ, ਸੋਚ ਸਮਝ ਕੇ ਚੱਲਦਾ ਵਾ। ਇਹ ਥੋੜੀ ਕਿ ਆਪਣਾ ਸੋਚ ਜਾਓ ਵੀ ਅਸੀਂ ਅੱਗੇ ਵੱਧਦਾ ਜਾਈਏ ਤੇ ਕੋਈ ਵਧੇ ਤੇ ਫਿਰ ਸਾਨੂੰ ਸਾੜਾ ਹੁੰਦਾ ਵਾ।
ਇਹੋ ਤੇ ਫਿਰ ਜਰਦੇ ਨੇ ਨਾ। ਤੇ ਨਾਲੇ ਆਪ ਵੀ ਕੀ ਕਰਨ ਦੇ, ਕਿਹੜਾ ਕੋਈ ਬਿਜ਼ਨਸ ਇਹਨੇ ਕਰਨਾ ਸੀ ਭਲਾ? ਹੁਣ ਵੇਖਾਂਗਾ ਨਾ ਭਲਾ ਕਿਹੜੇ ਪਲਾਟ ਕੱਟ ਲੈਂਦਾ ਉਹ ਚ।
ਕੀ ਪਤਾ ਪਿੰਦਰ। ਚੱਲ ਕੋਈ ਨਹੀਂ, ਤੁਸੀਂ ਨਾ ਇੰਨਾ ਗੁੱਸਾ ਆਪਣੇ ਮਨ ਵਿੱਚ ਰੱਖੋ।
ਮੈਂ ਤਾਂ ਨਹੀਂ ਰੱਖਦਾ, ਐਵੇਂ ਤੂੰ ਗੱਲ ਛੇੜ ਲੈਨੀ ਏ। ਫਿਰ ਗੁੱਸਾ ਤੇ ਆਉਂਦਾ ਨਾ ਜਦੋਂ ਗੱਲਾਂ ਉਹੋ ਜਿਹੀਆਂ ਕੀਤੀਆਂ ਹੋਣ, ਬੰਦਾ ਮੂੰਹ ਤੇ ਨਾ ਕਰੇ।
ਆਹੋ, ਇਹ ਤੇ ਗੱਲ ਹੈਗੀ ਆ। ਆਪਣੇ ਮਨ ਵਿੱਚ ਰੱਖ ਛੱਡ ਦੇ ਤੇ ਆਪੇ ਬੰਦੇ ਨੂੰ ਗੁੱਸਾ ਨਹੀਂ ਹੁੰਦਾ। ਜਦੋਂ ਕਿਸੇ ਦੇ ਮੂੰਹ ਤੇ ਗੱਲਾਂ ਕਰਨੀਆਂ ਫਿਰ ਗੁੱਸਾ ਤੇ ਆਉਂਦਾ ਹੀ ਆ।
ਇਹਦਾ ਮਤਲਬ ਇਹੋ ਹੀ ਵੀ ਸੜਨ ਡਏ ਨੇ ਫਿਰ। ਇਹ ਚੱਲ ਕਿਉਂ ਜਾਣ।
ਆਹੋ, ਸਾੜਾ ਤੇ ਉਹੀ ਨਾ, ਉਹ ਤੇ ਫਿਰ ਸਾੜਾ ਤੇ ਸਾਫ਼ ਲੱਭਦਾ ਹੀ ਆ। ਤੁਹਾਨੂੰ ਪਤਾ ਹੀ ਆ, ਭਾਵੇਂ ਜਿੰਨਾ ਮਰਜ਼ੀ ਕੋਈ ਛੁਪਾਉਣ ਦੀ ਕੋਸ਼ਿਸ਼ ਕਰੇ।
ਆਹੋ, ਚੱਲ ਛੱਡ ਪਰਾਂ, ਕੀ ਐਵੇਂ ਫਾਇਦਾ ਬਾਰ-ਬਾਰ ਇੱਕੋ ਗੱਲ ਕਰ ਲਾ।
ਲੈ ਪੁੱਤ, ਜੇ ਅੱਜ ਤੈਨੂੰ ਛੁੱਟੀ ਸੀ ਤਾਂ ਰਮਾਨ ਕਰ ਲੈਣਾ ਘਰੀ। ਕੱਪੜਿਆਂ ਦਾ ਕੀ, ਮੈਂ ਧੋ ਲੈਂਦੀ।
ਤੇ ਕੋਈ ਗੱਲ ਨਹੀਂ ਮੰਮੀ, ਫਿਰ ਕੀ ਆ, ਮੈਂ ਕਿਹੜਾ ਘਸ ਜਾਣਾ ਵਾ, ਕੰਮ ਤੇ ਹੁਣ ਕਰਨਾ ਹੀ ਆ ਨਾ।
ਆਹ ਵਿੱਚ ਸ਼ਰਨ ਦੇ ਵੀ
ਹਾਂਜੀ, ਮੈਂ ਚਲ ਧੋ ਦਿੰਨੀ ਆ, ਸਾਰੇ ਕੱਪੜੇ ਧੋਣੇ ਤੇ ਹੈ ਹੀ ਆ।
ਆ। ਰਹਿਣ ਦੇ ਤੂੰ ਉਹਦੇ, ਕੋਈ ਲੋੜ ਨਹੀਂ, ਤੂੰ ਸਾਰੇ ਰਹਿਣ ਦੇ, ਮੈਂ ਆਪੇ ਧੋ ਲਾਂਗੀ।
ਕਿਉਂ? ਕੋਈ ਨਹੀਂ ਮੰਮੀ, ਇੰਨੀ ਵੀ ਕਾਹਦੀ ਜਿੱਦ ਹੁੰਦੀ ਏ?
ਉਹ ਰਹਿਣ ਦੇ ਬਾਬਾ, ਜਦੋਂ ਉਹ ਨਹੀਂ ਸਾਡੀ ਸੱਕੀ ਤਾਂ ਅਸੀਂ ਨੀ ਉਹਦੇ ਇਹ ਕੰਮ ਕਰਨੇ ਹੈਗੇ।
ਇੰਨੀ ਵੀ ਨੀ ਮੰਮੀ ਜਿੱਦ ਕਰੀਦੀ ਹੁੰਦੀ।
ਆਹ ਪਿਆ ਉਹਦਾ ਸੂਟ, ਆਪੇ ਧੋਵੇ ਨਾ ਧੋਵੇ, ਕੋਈ ਲੋੜ ਨਹੀਂ। ਜਾਂ ਤੇਰੇ ਤੇ ਗੱਲ ਆਉਣੀ ਹੈ ਨਾ, ਤੇਰੇ ਤੇ ਮੈਂ ਆਉਣੀ ਨਹੀਂ ਦੇਣੀ। ਜਾਂ ਜਾ ਕੇ ਨਾ ਜੇ ਚਾਹ ਪੀਣੀ ਹੈ ਚਾਹ ਪੀ ਲੈ, ਜਾਂ ਦੁੱਧ ਪੀਣਾ ਤੇ ਘੁੱਟ ਕੇ ਗਰਮ ਕਰਕੇ ਤੇ ਰਮਾਨ ਕਰ, ਏਸੀ ਲੱਗਾ ਹੀ ਅੰਦਰ।
ਜਾ ਮਿਲਤੀ।
ਮੰਮੀ, ਪਰ ਜੇ ਉਹ ਇਦਾਂ ਕਰਦੇ, ਅਸੀਂ ਉਦਾਂ ਕਰਾਂਗੇ, ਫਿਰ ਉਹਨਾਂ 'ਚ ਤੇ ਸਾਡੇ 'ਚ ਕੀ ਫਰਕ ਰਹਿ ਜਾਊਗਾ?
ਬਹੁਤ ਕੁਛ ਉਹ ਕਰਨ ਡਈ ਆ, ਤੈਨੂੰ ਸਹਿਜੇ ਸਹਿਜੇ ਪਤਾ ਲੱਗਣਾ, ਅਜੇ ਤੂੰ ਨਿਆਣੀ ਆ, ਤੈਨੂੰ ਪਤਾ ਨਹੀਂ ਹੈ। ਤੁਹਾਡੇ ਤੋਂ ਹੱਡਾਂ 'ਚ ਬਹਿਣ ਡਈ ਹੈ, ਤੁਹਾਨੂੰ ਇਹ ਗੱਲ ਦੀ ਸਮਝ ਕਿਉਂ ਨਹੀਂ ਲੱਗਦੀ ਹੈਗੀ?
ਮੰਮੀ, ਮੈਨੂੰ ਵੀ ਪਤਾ ਵਾ ਜੋ ਕੁਝ ਉਹ ਕਰਨ ਦੇ ਨੇ ਤੇ ਪਰ ਮੈਂ ਸੋਚਦੀ ਆ ਵੀ ਇੱਕੋ ਘਰ 'ਚ ਰਹਿਣਾ ਵਾ ਤੇ ਕਾਹਦੇ ਲਈ ਇੰਨੀ ਜਿੱਦ ਕਰਨੀ ਆ?
ਜਦੋਂ ਪੁੱਤ ਅਗਲਾ ਇਦਾਂ ਦਾ ਹੋਏ ਨਾ ਤੇ ਆਪ ਵੀ ਉਦਾਂ ਦੇ ਹੋਣਾ ਪੈਂਦਾ, ਤਾਂ ਹੀ ਅਗਲੇ ਨੂੰ ਪਤਾ ਲੱਗੇਗਾ। ਉਹਦੇ ਅਸੀਂ ਕੱਪੜੇ ਧੋਈ ਜਾਈਏ, ਉਹ ਸਾਨੂੰ ਟਿੱਚ ਸਮਝਣ ਡਈ ਹੈ।
ਚਲੋ ਫਿਰ ਜਿੱਦਾਂ ਤੁਹਾਡੀ ਮਰਜ਼ੀ ਉਦਾਂ ਹੀ ਕਰ ਲਓ। ਮੈਂ ਤੇ ਆਖਾਂ ਨਹੀਂ ਕਾਹਦੇ ਲਈ ਘਰ ਵਿੱਚ ਲੜਾਈ ਪਾਉਣੀ, ਅੱਗੇ ਇੰਨੀ ਲੜਾਈ ਹੋਉਂਦੀ ਆ ਤੇ ਨਿੱਕੀਆਂ ਨਿੱਕੀਆਂ ਗੱਲਾਂ ਤੋਂ ਫਿਰ ਲੜਨਾ ਹੀ ਆ ਇੱਕ ਦੂਜੇ ਨਾਲ।
ਪੈਂਦੀ ਆ ਤੇ ਪਵੇ, ਹੁਣ ਨੀ ਮੈਂ ਇਸ ਗੱਲੋਂ ਚੱਕਣਾ ਹੈਗਾ। ਤੇ ਤੇਰੇ ਤੇ ਗੱਲ ਨਹੀਂ ਮੈਨੂੰ, ਤੂੰ ਚੱਲ ਮੇਰੀ ਧੀ, ਜਾਂ ਲੰਮੇ ਪੈ। ਉਹ ਗੱਲ ਕੱਲ ਵਿਆਹੀ ਆਈ ਆ ਤੇ ਅੱਜ ਸਾਰਿਆਂ ਦੇ ਕੱਪੜੇ ਧੋਣ ਡੈ ਪਈ ਆ। ਮੈਂ ਆਪ ਨਾ ਭਲਾ ਧੋਵਾਂਗੀ।